ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅਮਰਗੜ੍ਹ ਪਹੁੰਚੇ ਹਾਂ, ਜਿੱਥੇ ਕਿ ਸੰਗਤ ਜੀ ਦੇਖੋ, ਇੱਥੇ ਪਿੰਡ ਅਲੀਪੁਰ ਵਿਖੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲਿਆ ਕੇ ਤੇ ਇੱਥੇ ਅਖੰਡ ਪਾਠ ਸਾਹਿਬ ਰੰਗ ਕਰਾਉਂਦੇ ਆ। ਤੁਸੀਂ ਆਪ ਦੱਸੋ ਸੰਗਤ ਜੀ, ਅੰਦਰ ਤੁਸੀਂ ਥਾਂ ਦੇਖੀ ਆ, ਕੀ ਇੱਥੇ ਅਖੰਡ ਪਾਠ ਸਾਹਿਬ ਹੋ ਸਕਦੇ ਖੇਤਾਂ ਵਿੱਚ? ਤੁਹਾਨੂੰ ਇੱਧਰ ਵੀ ਦਿਖਾਉਂਦੇ ਆ ਕੀ ਹਾਲ ਇਹਦਾ। ਦੇਖੋ ਸਾਰੇ।
ਸਮੂਹ ਸਾਧ ਸੰਗਤ ਜੀ, ਇਹ ਪਿੰਡ ਰਾਏਪੁਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੈ ਕੇ ਆਂਦੇ ਜਾਂਦੇ ਹੈਗੇ ਆ। ਪਹਿਲਾਂ ਤਾਂ ਇਸ ਕਮਰੇ ਦੇ ਲਾਗੇ ਅਖੰਡ ਪਾਠ ਕਰਵਾਇਆ ਜਾਂਦਾ ਸੀ, ਕਰਵਾ ਰਹੇ ਤੇ। ਤੇ ਇਹ ਹਿੰਦੂ ਮਨਮਤ ਵਾਲੀ ਸਮਾਧ ਬਣੀ ਹੋਈ ਆ। ਸਮਾਧ ਦੀ ਤੁਹਾਨੂੰ ਮੂਰਤੀ ਵੀ ਦਿਖਾ ਰਿਹਾ, ਉੱਪਰ ਤਰਸੂਲ ਲੱਗਿਆ ਹੋਇਆ ਆਹ ਦੇਖ ਸਕਦੇ ਹੋ। ਹੁਣ ਇਸ ਕਮਰਾ ਇਹਨਾਂ ਨੇ ਬਣਾ ਦਿੱਤਾ ਬਿਲਕੁਲ ਲਾਗੇ, ਆਹ ਦੇਖੋ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਜਾਰੀ ਆ ਵੀ ਜਾਂ ਤਾਂ ਗੁਰੂ ਘਰਾਂ ਦੇ ਅੰਦਰ ਹੀ ਪਾਠ ਕਰਵਾਏ ਜਾ ਸਕਦੇ ਨੇ ਸਿੱਖ ਸੰਗਤ ਵੱਲੋਂ ਤੇ ਜਾਂ ਆਪਣੇ ਘਰਾਂ ਦੇ ਅੰਦਰ। ਇਹ ਸਾਰੀ ਮਨਮਤ ਵਾਲੀ ਜਗ੍ਹਾ ਦੇਖੋ ਬਣੀ ਹੋਈ ਆ। ਅੱਜ ਸਾਡੇ ਕੋਲ Satkar commity ਵੱਲੋਂ ਭਾਈ ਦਵਿੰਦਰ ਸਿੰਘ ਜੀ Satkar commity ਵਾਲੇ ਪਹੁੰਚੇ ਨੇ। ਦਾਸ ਪ੍ਰਿਤਪਾਲ ਸਿੰਘ ਖਾਲਸਾ, ਨਿੰਗ ਸਿੰਘ।
ਸੰਗਤ ਜੀ, ਤੁਸੀਂ ਆਪ ਦੱਸੋ, ਐਡਾ ਵੱਡਾ ਆਪਾਂ ਪਿੰਡਾਂ ਦੇ ਗੁਰੂ ਘਰ ਛੱਡ ਕੇ, ਐਡੇ ਐਡੇ ਵੱਡੇ ਗੁਰੂ ਘਰ ਛੱਡ ਕੇ, ਤਾਂ ਯਾਰ ਆਪਾਂ ਇੱਥੇ ਸਮਾਧਾਂ ਦੇ ਪਾਠ ਕਰਾਉਂਦੇ, ਕੋਈ ਹੈ ਇਹਦਾ? ਸ਼੍ਰੋਮਣੀ ਕਮੇਟੀ ਇੱਥੇ ਜਾਣ ਬੁੱਝ ਕੇ ਅਖੰਡ ਪਾਠ ਸਾਹਿਬ ਰਖਾਉਂਦੀ ਆ, ਕਿਉਂਕਿ ਆਪ ਇਹ ਪਿੱਛੇ ਹੋ ਜਾਂਦੇ ਆ ਤੇ ਜਿਹੜੇ ਚੜ੍ਹਦੀ ਕਲਾ ਵਾਲੇ ਸਿੰਘ ਆ, ਉਹਨਾਂ ਦੀ ਆਪਸ ਵਿੱਚ ਫੁੱਟ ਪਵਾ ਦਿੰਦੇ। ਇਹ ਫਰਜ਼ ਇਹਨਾਂ ਦਾ ਬਣਦਾ ਸ਼੍ਰੋਮਣੀ ਕਮੇਟੀ ਦਾ ਕਿ ਇਹਨਾਂ ਦੇ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਆ, ਮੜ੍ਹੀਆਂ, ਜਠੇਰਿਆਂ, ਮੱਠਾਂ ਤੇ ਕਿਤੇ ਵੀ ਮਨਮਤ ਵਾਲੀ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਪ੍ਰਕਾਸ਼ ਨਹੀਂ ਹੋ ਸਕਦਾ, ਪਰ ਇੱਥੇ ਧੱਕੇ ਨਾਲ ਪਾਠ ਕਰਾਉਂਦੇ ਆ। ਇਹ ਸਿੰਘ ਨੂੰ ਘੱਟੋ ਘੱਟ ਮੇਰੇ ਖਿਆਲ 3 ਕੁ ਮਹੀਨੇ ਪਹਿਲਾਂ ਦੀ ਗੱਲ ਆ, ਇਹਦੇ ਨਾਲ ਕੋਈ ਇੱਥੋਂ ਸਿੰਘ ਕੋਈ ਤਿਆਰ ਨਹੀਂ ਹੋਇਆ। ਜਦੋਂ ਇਹਨੇ ਦੇਖਿਆ ਵੀ ਮੇਰੀ ਕੋਈ ਗੱਲ ਨਹੀਂ ਸੁਣਦਾ, ਸੰਗਤ ਜੀ, ਇਹ ਟੈਂਕੀ ਦੇ ਉੱਪਰ ਚੜ੍ਹ ਜਾਂਦਾ ਸਿੰਘ, ਇਹ ਟੈਂਕੀ ਦੇ ਉੱਪਰ ਚੜ੍ਹ ਜਾਂਦਾ। ਉਸ ਤੋਂ ਬਾਅਦ ਪਿੰਡ ਦਾ ਖੇਮ ਸਿੰਘ ਸਰਪੰਚ ਜਿਹੜਾ ਸੰਗਤ ਜੀ, ਉਹ ਬੰਦਾ ਇਹਨੂੰ ਇੱਕ ਚਲਾਕੀ ਨਾਲ ਕਹਿੰਦਾ ਵੀ ਤੈਨੂੰ ਮੈਂ ਲਿਖ ਕੇ ਦੇਣਾ, ਗੁਰੂ ਗ੍ਰੰਥ ਸਾਹਿਬ ਸਰੂਪ ਅੱਗੇ ਤੋਂ ਨਹੀਂ ਜਾਣਗੇ। ਪਰ ਇਹਨਾਂ ਚਲਾਕੀ ਕੀਤੀ ਗਈ, ਰਾਤ ਨੂੰ ਸ਼ਰਾਬ ਪੀ ਕੇ ਪਿੰਡ ਦਾ ਜਿਹੜਾ ਸਰਪੰਚ ਆ, ਉਹਨੇ ਆਪਣੀ ਰਿਵਾਲਵਰ ਕੱਢ ਕੇ ਇਹਦੇ ਇੱਥੇ ਲਾਉਂਦਾ ਆ, ਜੋ ਲਿਖਤੀ ਇਹਨੂੰ ਦਿੱਤਾ, ਉੱਪਰੋਂ ਇਹ ਆਉਂਦਾ ਤੇ ਇੱਕੋ ਖੋਹ ਲੈਂਦਾ। ਉਹ ਖੋਹ ਕੇ ਤੋਂ ਪਾੜ ਕੇ ਇਹਦਾ ਫੋਨ ਵੀ ਔਰ ਇਹਦੇ ਸ਼ਸਤਰ ਵੀ ਅੱਜ 3-4 ਮਹੀਨੇ ਹੋਏ ਸੰਗਤ ਜੀ, ਉਹਦੇ ਘਰ ਪਏ ਆ, ਬਿਲਕੁਲ ਦੇ ਨਹੀਂ ਰਿਹਾ। ਕਹਿੰਦਾ ਜਿੰਨਾ ਚਿਰ ਤੂੰ ਮੈਨੂੰ ਲਿਖ ਕੇ ਨਹੀਂ ਨਾ ਦਿੰਦਾ ਵੀ ਤੂੰ ਇਹ ਮਸਲਾ ਛੱਡ ਦੇ, ਫੇਰ ਤੈਨੂੰ ਮੈਂ ਕਕਾਰ ਦਊਂਗਾ। ਆਪਾਂ ਤੇਰੇ ਕੋਲ ਕਕਾਰ ਵੀ ਲਵਾਂਗੇ, ਤੇ ਆਪਾਂ ਜਿਹੜੇ ਅਖੰਡ ਪਾਠ ਸਾਹਿਬ ਆ, ਉਹ ਬਿਲਕੁਲ ਇੱਥੇ ਰੱਖਣ ਨਹੀਂ ਹੋਣ ਦਾਂਗੇ। ਹੁਣ ਤੂੰ ਜਿੱਥੇ ਮਰਜ਼ੀ ਸਰਪੰਚ ਖੇਮ ਖੇਰਾ, ਆਪਾਂ ਖੜੇ ਆ Satkar commity ਦੇ ਗੁਰੂ ਦੇ ਸਿੰਘ, ਤੂੰ ਰਖਾ ਕੇ ਦੱਸ ਇੱਥੇ ਪਾਠ, ਤਾਂ ਫੇਰ ਤੈਨੂੰ ਆਪਾਂ ਦੱਸਾਂਗੇ। ਤਾਂ ਤੇਰੇ ਕੋਲ ਜਿਹੜਾ ਸਮਾਨ ਆ, ਉਹ ਵੀ ਤੇਰੇ ਕੋਲੋਂ ਆਪਾਂ ਕਢਾਵਾਂਗੇ ਸਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਗੱਲ ਕਰੂਗਾ, ਇੱਧਰ ਆਓ ਬਾਬਾ ਜੀ, ਉਹ ਲੱਗਾ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਦਾਸ ਪ੍ਰਿਤਪਾਲ ਸਿੰਘ ਖਾਲਸਾ, ਲਾਗੇ ਪਿੰਡ ਤੋਂ ਹੀ ਹੈ, ਪਿੰਡ ਅਲੀਪੁਰ ਤੋਂ। ਸੋ ਖਾਲਸਾ ਜੀ, ਇਹ ਪਿੰਡ ਰਾਏਪੁਰ ਤੋਂ ਉਹੀ ਗੁਰੂ ਘਰ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ ਅਤੇ ਉਹੀ ਹੀ ਇਹ ਮੋਤੀਗਿਰ ਸਮਾਧ ਕਮੇਟੀ ਦੇ ਮੈਂਬਰ ਹਨ, ਜਿਨ੍ਹਾਂ ਵੱਲੋਂ ਇਹ ਬੇਅਦਬੀ ਕੀਤੀ ਜਾਂਦੀ ਹੈ। ਪਿੰਡ ਦੇ ਸਰਪੰਚ ਆਪਣੇ ਪਾਲਾ ਸਿੰਘ ਵੱਲੋਂ ਥਾਣੇ ਅੰਦਰ ਵਿੱਚ ਇਹ ਆਪਣੀ ਜ਼ਬਾਨੀ ਗੱਲ ਕਹੀ ਗਈ ਸੀ ਵੀ ਦੁਬਾਰਾ ਉੱਥੇ ਪਾਠ ਨਹੀਂ ਹੋਣਗੇ, ਵੀ ਉੱਥੇ ਸ੍ਰੀ ਚੰਦ ਜੀ ਦਾ ਸਮਾਗਮ ਕੀਤਾ ਜਾਵੇਗਾ, ਪਰੰਤੂ ਸਭ ਵਾਅਦੇ ਤੋੜ ਦਿੱਤੇ, ਲਿਖਤੀ ਰੂਪ ਦੇ ਵਿੱਚ ਵੀ, ਜ਼ਬਾਨੀ ਰੂਪ ਦੇ ਵਿੱਚ ਵੀ। ਮੇਰੀ ਸਮੁੱਚੇ ਪੰਥ ਨੂੰ ਬੇਨਤੀ ਆ ਖਾਲਸਾ ਜੀ, ਕਿਉਂਕਿ ਹੁਣ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਤੇ ਸਾਡਾ ਵੱਧ ਤੋਂ ਵੱਧ ਇਹ ਵਿਰੋਧ ਕਰ ਰਹੇ ਹਨ। ਸਮੁੱਚੀਆਂ ਸਾਰੀਆਂ ਹੀ ਜਥੇਬੰਦੀਆਂ ਨੂੰ ਸਾਡੀ ਬੇਨਤੀ ਆ ਕਿ ਇਹ ਧਰਮ ਦਾ ਮਸਲਾ ਹੈ, ਗੁਰੂ ਦੇ ਸਤਿਕਾਰ ਲਈ ਅੱਗੇ ਆਵੋ ਤਾਂ ਕਿ ਹਲਕਾ ਅਮਰਗੜ੍ਹ ਦੇ ਵਿੱਚ ਇਹ ਮਨਮਤ ਨਾ ਹੋਵੇ। ਪਹਿਲਾਂ ਹੀ ਸ਼੍ਰੋਮਣੀ ਕਮੇਟੀ ਦਾ ਕੌਮੀ ਗੱਦਾਰ ਬਾਦਲ ਵੱਲੋਂ ਅਤੇ ਹੋਰ ਸਰਕਾਰਾਂ ਵੱਲੋਂ, ਆਰਐਸਐਸ ਵੱਲੋਂ ਮਿਲ ਕੇ ਘਾਣ ਸਿੱਖੀ ਦਾ ਕੀਤਾ ਜਾ ਰਿਹਾ ਹੈ। ਸਿੱਖਾਂ ਦੇ ਉੱਪਰ ਕਿਸ ਤਰ੍ਹਾਂ ਲਾਠੀ ਚਾਰਜਾਂ ਕੀਤੀਆਂ ਜਾ ਰਹੀਆਂ ਹਨ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਇਸ ਮਸਲੇ ਬਾਰੇ ਆਪਾਂ ਬਹੁਤਾ ਲੰਮਾ ਚੌੜਾ ਨਾ ਬੋਲੀਏ। ਅੱਜ ਸਾਡੇ ਕੋਲੇ ਭਾਈ ਦਵਿੰਦਰ ਸਿੰਘ ਜੀ Satkar commity ਵਾਲੇ ਪਹੁੰਚੇ ਸਨ ਅਤੇ ਜੋ ਸਾਡੇ ਨਾਲ ਪਾਣੀ ਵਾਲੀ ਟੈਂਕੀ ਤੇ ਵਧੀਕੀ ਹੋਈ, ਪਿੰਡ ਅਲੀਪੁਰ ਤੋਂ ਖੇਮ ਸਿੰਘ ਸਰਪੰਚ ਨੇ ਸਾਡੇ ਨਾਲ ਨਿੱਜੀ ਰੰਜਿਸ਼ ਕੀਤੀ ਆ ਅਤੇ ਅੰਮ੍ਰਿਤਪਾਲ ਅੰਬਾ ਦੁਸ਼ਟ ਪਾਪੀ, ਜਿਸ ਨੇ ਸ਼ਰਾਬ ਪੀ ਕੇ ਗੁਰੂ ਕੇ ਅੰਮ੍ਰਿਤ ਦਾ ਵੀ ਉਹਨੇ ਬੇਅਦਬੀ ਕੀਤੀ ਹੈ ਅਤੇ ਉਹਦਾ ਭਰਾ ਪ੍ਰਿਤਪਾਲ, ਉਸਨੇ ਵੀ ਨਾਲ ਉਹਦੇ ਮਿਲ ਕੇ ਬੇਅਦਬੀ ਕੀਤੀ ਹੈ। ਗੁਰਦੀਪ ਸਿੰਘ ਦੀਪੂ ਸਾਬਕਾ ਸਰਪੰਚ ਦਾ ਪੁੱਤਰ ਅਤੇ ਨਾਲ ਨਰੰਗ ਦਾ ਮੁੰਡਾ ਬੱਬੂ ਅਤੇ ਦੁਸ਼ਟ ਪਾਪੀ ਬਿੰਦਰ ਯੂਪੀ ਵਾਲਾ ਭਈਆ। ਸੋ ਖਾਲਸਾ ਜੀ, ਇਹਨਾਂ ਨੇ ਮੇਰੇ ਨਾਲ ਸਿੱਖੀ ਬਾਣੇ ਨਾਲ ਵੀ ਬੇਅਦਬੀ ਕੀਤੀ ਅਤੇ ਥਾਣੇ ਤੋਂ ਖੇਮ ਸਿੰਘ ਸਰਪੰਚ ਨੇ ਏਐਸਆਈ ਸੁਖਵਿੰਦਰ ਸਿੰਘ ਵੱਲੋਂ ਵੀ ਬੇਅਦਬੀ ਕਰਾਈ। ਜਿੰਨਾ ਸਮਾਂ ਸਾਨੂੰ ਇਹ ਇਨਸਾਫ ਨਹੀਂ ਮਿਲਦਾ ਸਾਡੇ ਸਿੱਖੀ ਸਰੂਪ ਦਾ, ਗੁਰੂ ਕੇ ਬਾਣੇ ਦਾ, ਅਸੀਂ ਓਨਾ ਸਮਾਂ ਇਹ ਸੰਘਰਸ਼ ਲੜਦੇ ਰਹਾਂਗੇ। ਅੱਜ ਵੀ ਅਸੀਂ ਥਾਣਾ ਅਮਰਗੜ੍ਹ ਦੇ ਵਿੱਚ ਦਰਖਾਸਤ ਦੇ ਰਹੇ ਹਾਂ। ਪਹਿਲਾਂ ਵੀ ਅਸੀਂ ਨੇ ਦਰਖਾਸਤ ਦਿੱਤੀ ਸੀ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਅਸੀਂ ਇਹ ਸਮਾਧ ਦੇ ਉੱਪਰ Satkar commity ਦੇ ਸਿੰਘ ਨਾਲ ਆਏ ਹਾਂ ਤਾਂ ਕਿ ਮੌਕਾ ਦੇਖ ਸਕਣ ਅਤੇ ਸੰਗਤ ਨੂੰ ਜਾਣੂ ਕਰਵਾ ਸਕਣ।
ਮੌਕਾ ਦੇਖ ਸਕੇ।
ਕੱਲ੍ਹ ਘਲਾ ਨੂੰ ਸਾਡੇ ਤੇ ਕੋਈ ਕਿਸੇ ਪ੍ਰਕਾਰ ਦਾ ਐਲੀਗੇਸ਼ਨ ਲਾਉਣ ਤਾਂ ਇਹਦੇ ਵਿੱਚ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ। ਅਸੀਂ ਮੌਜੂਦਾ ਇੱਥੇ ਖੜੇ ਹਾਂ। ਇੰਨੀ ਕੁ ਬੇਨਤੀ ਸਮੂਹ ਸੰਗਤ ਨੇ ਪ੍ਰਵਾਨ ਕਰਨੀ। ਸਮੁੱਚੇ ਪੰਥ ਖਾਲਸਾ ਨੂੰ ਬੇਨਤੀ ਆ, ਇਹ ਖਾਲਸਾ ਜੀਓ, ਵੱਧ ਤੋਂ ਵੱਧ ਸਾਥ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਤੁਸੀਂ ਦੇਖਿਆ ਇਹ, ਆ ਜਾਓ ਉੱਥੇ ਗੱਡੀ 'ਚ ਆ ਜਾਓ। ਤੁਸੀਂ ਦੇਖਿਆ ਸੰਗਤ ਜੀ, ਇਹ ਤੇ ਜਿਹੜਾ ਪਿੰਡ ਵੱਲੋਂ ਧੱਕੇ ਨਾਲ ਹੈ ਗੁਰਦੁਆਰਾ ਸਾਹਿਬ ਆਲੀਸ਼ਾਨ ਐਡਾ ਛੱਡ ਕੇ ਇੱਥੇ ਅਖੰਡ ਪਾਠ ਸਾਹਿਬ ਇਹ ਮਤਲਬ ਕਰਾਉਣ ਆਉਂਦੇ ਆ। ਇਹ ਗੁਰੂ ਗ੍ਰੰਥ ਸਾਹਿਬ ਦੇ, ਹਲੋ, ਇਹ ਰਾਏਪੁਰ ਪਿੰਡ ਦੀ ਇਹ ਘਟਨਾ ਆ ਸੰਗਤ ਜੀ। ਤੇ ਅਸੀਂ ਜਿਹੜਾ ਅੱਗੇ ਆ ਇਨਸਾਫ ਜ਼ਰੂਰ ਲਵਾਂਗੇ, ਜਿਹੜਾ ਵੀ ਇਹ ਇਹਨਾਂ ਨੇ ਕੀਤਾ ਆ, ਧੱਕਾ ਕੀਤਾ ਆ।
ਤੇ ਬਾਕੀ ਅਗਲਾ ਜਿਹੜੀ ਜਾਣਕਾਰੀ ਜ਼ਰੂਰ ਆਪਾਂ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ। ਕੈਮਰੇ ਲੱਗੇ ਇੱਥੇ?
ਹਾਂ, ਉਹ ਸਾਹਮਣੇ ਲੱਗੇ। ਇਹ ਵੀ ਬਣਾਉਣੀ ਹੈ, ਇਹ ਵੀ ਬਣਾ ਲਓ। ਆਹ ਪੱਥੇ ਸੁਆ।